ਰੋਜ ਜੀ ਕੀ ਹਾਲ ਹੈ ਵਧੀਆ ਜੀ ਵਧੀਆ ਉਹ ਪਾਣਾ ਸਿੱਧੂ ਬੋਲਾ ਇਹਦਾ ਮੁੰਡਿਆਂ ਦਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇ ਜੀ ਹਾਂ ਜੀ ਆਛਦੀਪ ਹਾਂ ਜੀ ਆਛਦੀਪ ਆਛਦੀਪ ਵਾਲੇ ਆਏ ਬੈਠਣੇ ਯਾਰ ਹਾਂ ਜੀ ਹਾਂ ਜੀ ਨਿਬੜਲਾ ਯਾਰ ਵੀਰਮਣ ਕੇ ਆਲੇ ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ ਕੋਈ ਗੱਲ ਨਹੀਂ ਵੀਰ ਜੀ ਰਿਪਲੈਨ ਨੇ ਇਹਨਾਂ ਨੇ ਨਾ ਵੀਰ ਮੇਰਾ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਹੇਤਾਂ ਨਾਲ ਮੇਹੀ ਖੜੇ ਨੇ ਕਿ ਹੁਣ ਐਨੀ ਉਦੋਂ ਪਲਾ ਪਲਾ ਨਿਤਲਾ ਯਾਰ ਨਾਲ ਤੇਰਾ ਕੰਮ ਖੜੂਗਾ ਜਿਵੇਂ ਡੇ ਕੇ ਪ੍ਰਾਂ ਕਰ ਯਾਰ ਵੀਰ ਜੀ ਤੁਹਾਨੂੰ ਥੋੜੀ ਜਿਹੀ ਗਲਤੀ ਦੱਸੋਗੇ ਸਾਡੀ ਗਲਤੀ ਕਿੱਥੇ ਹੈ ਦੱਸ ਬਈ ਕਾਰ ਕਰ ਗਾ ਲੈਣਾ ਕੀ ਗੱਲ ਹੈ ਹਲੋ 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 ਹਾਂਜੀ ਕੌਣ ਗੰਗ ਕਰ ਰਿਹਾ ਕਾਰ ਤੇ ਬੋਲਦਾ ਜੀ ਸਰਵਿਸ ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾ ਕੋਲ ਦੁਸ਼ਿਦ ਹੈ ਆਹ ਟੈਕਨੀਸ਼ੀਅਨ ਨਾਲ ਗੱਲ ਕਰਾਓ ਠੀਕ ਹੈ ਨਾ ਹਾਂਜੀ ਹਾਂਜੀ ਭਾਈ ਵੀਰ ਜੀ ਪਾਣਾ ਜੀ ਹਾਂਜੀ ਭਾਈ ਮੇਰੀ ਬੇਨਤੀ ਦੀ ਤੁਹਾਨੂੰ ਛੋਟੀ ਜੀ ਹਾਂ ਇਹ ਤੁਹਾਡੇ ਕੋਲ ਚੱਲ ਗਿਆ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ ਮੈਟਰ ਕੀ ਹੈ ਮੈਟਰ ਦੱਸ ਦੇ ਕੀ ਹੈ ਮੈਟਰ ਜੀ ਅੱਛਾ ਗਿਆ ਸੀ ਪਾਣੀ ਉਸਦਾ ਵਾ ਪੱਛੇ ਜੀ ਜੀ ਬਚਾਉਂਦੀ ਬਾਰੀ ਬੁੜੀ ਸੋਬਾ ਗਿਆ ਕਾਲਜ ਗਿਆ ਕਾਲਜ ਨੇ ਜਵਾਬ ਕਿਹੜੀ ਕਾਟਰੀ ਚ ਗਈ ਗਿਆ ਸੀ ਪਲੀਆ ਕਿਤੇ ਉਸ ਵੀਡੀਓ ਦਾ ਵਿੱਚ ਗਿਆ ਸੀ ਕਾਲਜ ਤੇ ਗਿਆ ਇਹ ਕਾਲਜ ਨੇ ਗਿਆ ਕਾਲਜ ਵਾਲਿਆਂ ਨੇ ਆ ਕੇ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਸਾਡੀ ਸਾਨੂੰ ਟੀਟੀ ਕਾਪੀ ਲੋ ਟੀਟੀ ਕਾਪੀ ਕਿਹਾ ਕਿ ਦਿਓ ਇਮੀਗ੍ਰੇਸ਼ਨ ਤੇ ਇਹਨਾਂ ਨੂੰ ਪੁਛਣ ਦਿੱਤਾ ਇਮੀਗ੍ਰੇਸ਼ਨ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ ਇਹਨਾਂ ਦੇ ਖਾਤੇ ਪੈਸੇ ਪਰਫੈਕਸ਼ਨ ਮੈਂ ਆਉ ਦੇ ਖਾਤੇ ਹੀ ਭੇਜਿਆ ਕੋਈ ਜਿਹਨਾਂ ਨੇ ਆਉ ਦੇ ਖਾਤੇ ਜੀ ਭੋਲੇ ਕਹਿੰਦੇ ਤੁਹਾਡੇ ਖਾਤੇ ਕਿੰਨੇ ਲੱਖ ਰੁਪਏ ਡੋਟਾ ਥੋੜਾ ਲੱਗਿਆ ਸਾਡੇ ਬੰਦੋ ਕੋਈ 5 ਲੱਖ ਲੱਗਾ 15 ਲੱਖ ਰੁਪਏ ਲੈਣਾ ਜੀ ਐਸਟੀ ਵੀ ਨਹੀਂ ਮੋੜ ਰਿਆ ਮੈਂ ਮੋੜ ਰਹੀ ਜੀ ਮੈਂ ਉਹ ਤੇ ਖੇਡ ਕਰਾਂ ਮੋੜ ਨਹੀਂ ਉਹ ਵੀ ਨਹੀਂ ਮੋੜਨੀ ਜੋ ਕਰਨਾ ਹੀ ਕਰਨਾ ਉਹ ਫੜੀ ਹੋਣਾ ਕੋਈ ਗਿਆ ਸੀ ਜਿਹੜਾ ਇਹ ਹੈ ਹੈ ਦੋ ਦੋ ਨਹੀਂ ਹਾਂ ਬਾਈ ਹਾਂ ਰੋਹੀ ਜੀ ਭਾਨਾ ਜੀ ਇਹ ਕਰੇ ਸਾਡੀ ਫੀਸ ਵਾਲਾ ਮਸਲਾ ਫੀਸ ਜਿਹੜੀ ਸਾਡੀ ਫੀਸ ਹੈ ਉਹਦਾ ਗੱਲ ਸੁਣੋ ਬੱਚਾ ਆਪਣੇ ਕੋਲ ਆਂਦਾ ਕੈਨੇਡਾ ਨਹੀਂ ਮੈਡੀਸ਼ਨ ਨਾ ਨਹੀਂ ਐ ਬੱਚੇ ਦੇ ਮਿਸ਼ਨ ਕਰਾਤੀ ਕੈਨੇਡਾ ਦੇ ਵਿਨਿਪੈਕ ਕਾਲਜ ਦੇ ਵਿੱਚ ਹਾਂਜੀ ਦੋ ਦਿਨ ਬਾਅਦ ਬੱਚਾ ਉਹ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ ਹੂੰ ਤਾਂ ਦੇ ਬੱਚਾ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤੀ ਦੀ ਐ ਜੀ ਅਸੀਂ ਕੈਨੇਡਾ ਨੂੰ ਨਾ ਭੇਜਿਆ ਅਸੀਂ ਕੈਨੇਡਾ ਨਹੀਂ ਕਿਸੇ ਹੋਰ ਕੋਲ ਜੀ ਕਿਸੇ ਮਾਰੇ ਕੋਈ ਵੀ ਹੋਰ ਡਾਕੂਮੈਂਟ ਲੈ ਲੈਂਦੇ ਰਹਿੰਦੇ ਨੇ ਕਸਾਨ ਦੇ ਖਤਮ ਦੇ ਟਾਈਮ ਲੈ ਇੰਡਰੈਕਟ ਪੈਸੇ ਜਿੰਨੇ ਆਪਾਂ 5 ਤਰੀਕ ਨੂੰ ਲਈ ਸੀ ਜੀ 5 ਤਰੀਕ ਨੂੰ ਲੈ ਕੇ ਆਇਆ ਬਾਈ ਨਿਬੜ ਲੋ ਰੋਹਿਤ ਜੀ ਅਰਜ ਦਾ ਨਿਬੜ ਦਾ ਨਿਬੜ ਨਹੀਂ ਨਿਬੜ ਦਾ ਭਰਾਵਾ ਦੱਸ ਦੇ ਜਿਆਦਾ ਕੋਈ ਨਿਬੜਨਾ ਤੁਹਾਡੇ ਵਿੱਚ ਬਚਾਰੇ ਕਰਕੇ ਨਿਬੜ ਦਿੰਦੇ ਆ ਠੀਕ ਹੈ ਨਾ ਗੱਲ ਨਹੀਂ ਬਾਈ ਜੀ ਪਤਾ ਕੀ ਏ ਜੇ ਮੈਂ ਗਲਤ ਹਾਂ ਤੇ ਮੈਨੂੰ ਦੁਬਾਰਾ ਮੈਨੂੰ ਤੁਸੀਂ ਜੁਰਮਾਨਾ ਲਾਓ ਓਏ ਜੇ ਨਿਬੜਨਾ ਨਹੀਂ ਹੁਣ ਮੈਂ ਦੱਸ ਮਿਲ ਕਿਵੇਂ ਕਰਾਂ ਨਿਬੜ ਤੁਸੀਂ ਕਿਹਨੂੰ ਮੈਂ ਮਿਹਨਤ ਕਰਦਾ ਬਾਈ ਜੀ ਇੱਕ ਬੱਚਾ ਸਾਡੇ ਕੋਲ ਆਇਆ 9 ਲੱਖ ਰੁਪਏ ਮੋਗ ਗਿਆ ਉਹਦੇ ਨਾਲ ਅੱਜ ਉਹਨੂੰ ਕੈਨੇਡਾ ਭੇਜਤਾ ਆਪਦੀ ਮਰਜ਼ੀ ਨਾਲ ਆਪਦੀ ਮਰਜ਼ੀ ਨਾਲ ਵਾਪਸ ਆ ਗਿਆ ਦੋ ਦਿਨਾਂ ਬਾਅਦ ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਤੁਸੀਂ ਨੌ ਕਹਿੰਦੇ ਏ ਤੇ 22 ਕਹਿੰਦੇ ਨੇ ਕਿ ਕਿੰਨੇ ਕਹਿੰਦੇ 15 ਜੀਆਈ ਸਾਢੇ 15 ਕਹਿੰਦੇ ਹੋ 6 ਸਾਢੇ 6 ਲੱਖ ਰੁਪਏ ਜੀਆਈਸੀ ਜੀਆਈਸੀ ਸੀ ਉਹ ਉਹਨਾਂ ਦਾ ਹੀ ਪੈਸਾ ਹੈ ਉਹ ਉਹਨਾਂ ਦਾ ਵਾਪਸ ਆ ਜਾਊਗਾ 6 ਲੱਖ ਰੁਪਏ ਦੇ ਕਿੰਨੇ ਦਾ ਵਾਪਸ ਆ ਜਾਊਗਾ ਠੀਕ ਹੈ ਜੀ ਉਹ ਉਹ ਜੀਆਈਸੀਸੀ 9 ਲੱਖ ਰੁਪਏ ਉਹਨਾਂ ਨੇ ਇਹ ਵੀ ਸ਼ਰਤ ਰੱਖ ਲਈ ਜਿਹੜਾ ਦਾਅਵਾ ਕਰਦੇ ਉਹਨਾਂ ਦਾ ਕਹਿੰਦੇ ਪੁੱਛੇ ਕਿ ਕਿੰਨੇ ਦਿਨਾਂ ਕਰਦੇ 9 ਲੱਖ ਰੁਪਏ ਬਾਈ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ 9 ਲੱਖ ਰੁਪਏ ਕਾਲਜ ਦੀ ਫੀਸ ਸੀ ਠੀਕ ਹੈ ਅੱਜ ਅੱਜ ਮੁੰਡਾ ਵਾਪਸ ਭੇਜਣ ਅੱਜ ਕਾਲਜ ਇੱਕ ਸਾਲ ਦੀ ਪੜ੍ਹਾਈ ਕਰਾਉਂਦਾ ਤਾਂ ਸੋ ਤੁਸੀਂ ਗਲਤ ਕਿੱਥੇ ਹੋ ਜਨਾਬ ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ ਦੂਸਰੀ ਤਾਂ ਬਾਅਦਸ ਕਰਵਾਓ ਬਾਕੀ ਦੇਖਦੇ ਆਂ ਫਿਰ ਹਾਂਜੀ ਆਈ ਸੀ ਕਰਾਨੇ ਆ ਅੱਜ ਸਾਨੂੰ ਜੱਥੇ ਬੰਦੀ ਆ ਕੇ ਪੁੱਛਦੀ ਐ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ ਬਾਈ ਜੀ ਕਾਲਜ ਹੀ ਸਾਡਾ ਸੀ ਮੰਨ ਲਓ ਯਾਰ ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ ਕੀਤੀ ਹੈ ਪੁੱਗਤਾ ਆਇਆ ਕੰਮ ਹੋ ਹੂੰ ਯਾ ਅਸੀਂ ਜੁਬਾਨ ਤੋਂ ਮੁੱਕਰੀ ਹੋਈਏ ਯਾ ਕਿ ਮੁੰਡਾ ਨਾ ਭੇਜਿਆ ਹੋਵੇ ਯਾ ਅਸੀਂ ਠੱਗੀ ਮਾਰੀ ਹੋਈਏ ਬਾਈ ਜੀ ਲਾਇਸੈਂਸ 홀ਡਰ ਬੰਦੇ ਆ ਅਸੀਂ ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ ਚ ਬਦਨਾਮ ਕਰਤਾ ਸਾਰੀ ਜੱਥੇ ਬੰਨੀਆਂ ਦੇ ਵਿੱਚ ਵੀ ਇਹ ਠੱਗ ਹੈ ਚੋਰ ਹੈ ਸਾਨੂੰ ਕਮੈਂਟ ਪੁਵਾਈਏ ਦੱਸੋ ਬਾਈ ਜੀ ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ ਜੇ ਸਾਡੇ ਨੂੰ ਟੱਕਾ ਆਇਆ ਗੱਲ ਕਹਿਣਾ ਵੀਰੇ ਅਸੀਂ ਵੀ ਗੱਲ ਕਹਿਣਾ ਅਸੀਂ ਆਪ ਦਾ ਟੱਕਾ ਅਸੀਂ ਆ ਤਾਜੀ ਆਉਦਾ ਤੱਕਾ ਕਿੱਥੇ ਸੁਣਾਵਾਂਗੇ ਜਾ ਕੇ ਦੱਸੋ ਮੈਨੂੰ ਮੈਂ ਤੈਨੂੰ ਉਹੀ ਗੱਲ ਕਹਿਣਾ ਵੀ ਕੇਰਾ ਉਹੀ ਗੱਲ ਕਹਿਣਾ ਵੀ